ਮੈਂ ਤਾਂ ਮੂੰਹ ਵੱਲ ਹੀ ਵੇਖੀ ਜਾਂਦਾ, ਇੰਨਾ ਖੁੱਲਿਆ ਦਾ ਇਹਦਾ ਇੰਨਾ ਮਤਲਬ ਹੋਣਾ, ਇੰਨਾ ਖੁੱਲਿਆ ਦਾ ਇਹਦਾ ਇੰਨਾ ਮਤਲਬ ਹੋਣਾ, ਕੀ ਕਿੱਧਰ ਸਮਝ ਹੀ ਨਹੀਂ ਕੋਈ, ਕੋਈ ਗੱਲ ਸਾਡੀ ਸਮਝ ਤੋਂ ਬਾਹਰ ਹੋ ਜਾਂਦੀ। ਅੱਜ ਉਹਨਾਂ ਨਾਲ ਜਾ ਕੇ ਬੈਠੇ ਆ, ਉਹ ਪਹਿਲਾਂ ਤਾਂ ਦੱਸਦਾ ਆ ਕੇ ਮੈਂ ਵਜ਼ੀਰ ਹਾਂ। ਦੱਸੋ, ਵਜ਼ੀਰ ਨੂੰ ਵੀ ਦੱਸਣਾ ਮਤਲਬ ਫਿਰ ਭਾਈ ਤੂੰ ਕੰਮ ਕੋਈ ਨਹੀਂ ਕਰਦਾ ਰਿਹਾ। ਇਹ ਵੀ ਦੱਸਣਾ ਵਜ਼ੀਰ ਹੈ ਕਾਹਦਾ ਕਾਹਦਾ। ਜਿਹੜੇ ਮਹਿਕਮੇ ਸੀ ਉਹ ਤਾਂ ਖੋਹ ਲਏ ਭਗਵੰਤ ਮਾਨ ਨੇ, ਉਹਨੇ ਆਪ ਹੀ ਕਹਿਤਾ ਨਿਕੰਮਾ ਰੂਰਲ ਡਿਵੈਲਪਮੈਂਟ ਸੀ, ਹੋਰ ਇੱਕ ਸੀ ਉਹ ਖੋਹ ਲਏ, ਦੇ ਕਿਹੜਾ ਦਿੱਤਾ? ਇੱਕ NRI, ਉਹਦੀ ਫਾਈਲ ਹੀ ਕੋਈ ਨਹੀਂ ਆਉਂਦੀ। NRI ਨੇ ਦੱਸੋ ਕੀ ਲੈਣਾ ਧਾਲੀਵਾਲ ਤੋਂ? ਇਹ ਭਾਵੇਂ ਕੁਝ ਉਹਨਾਂ ਦੇ ਡਾਲਰ ਝਾੜ ਲਵੇ, ਉਹਨਾਂ ਨੇ ਨਹੀਂ ਕੁਝ ਦੇਣਾ ਦੂਣਾ, ਉਹਦਾ ਵਜ਼ੀਰ ਬਣਾਤਾ। ਉਹ ਤੁਹਾਡਾ ਮੁੱਖ ਮੰਤਰੀ ਨਹੀਂ ਤੁਹਾਨੂੰ ਕਾਬਲ ਸਮਝਦਾ, ਤੁਹਾਡੇ ਮਹਿਕਮੇ ਖੋਹ ਲਏ 2 ਸਾਲ ਦੇ ਅੰਦਰ ਅੰਦਰ। ਦੂਜਾ ਸੰਧੂ ਸਾਹਿਬ, ਉਹਨਾਂ ਨਾਲ ਤਾਂ ਦੋ ਚਾਰ ਸਾਡੇ ਬੰਦੇ ਲਾਏ ਆ, ਉਹਨਾਂ ਨੂੰ ਦੱਸਣਾ ਪੈਂਦਾ ਕਈ ਵਾਰੀ ਸਾਡਾ ਨਾ ਗਿਣਤੀ ਪੂਰੀ ਟੱਪ ਜਾਂਦੇ, ਬਟਾਲੇ ਵਾਲ ਵੋਟਾਂ ਮੰਗਣੀਆਂ ਸ਼ੁਰੂ ਕਰਦੇ, ਦੱਸਣਾ ਪੈਂਦਾ ਹਲਕਾ ਦਾ ਮਗਰ ਰਹਿ ਗਿਆ। ਮਤਲਬ ਹਾਲਾਤ ਇਹ ਬਣੇ ਜਿਹਨੂੰ ਪਤਾ ਹੀ ਨਹੀਂ ਲੱਗ ਰਿਹਾ ਹਲਕੇ ਦਾ ਕਿ ਕਿੱਧਰ ਮੁੱਕ ਗਿਆ ਕੰਮ। ਤੀਜੇ ਔਜਲਾ ਸਾਹਿਬ, ਚਲੋ ਉਸ ਰਹੇ ਆ 7-8 ਸਾਲ, ਜੋਸ਼ੀ ਸਾਹਿਬ ਨੇ ਗੱਲ ਦੱਸੀ ਉਹਨਾਂ ਦੀ, ਜਿਹੜੇ ਆਪਦੇ ਘਰ ਦੇ ਅੱਗੇ ਜਿਹੜਾ ਨਾਲਾ ਨਾ ਪੂਰ ਸਕੇ ਉਹਨੇ ਭਾਈ ਹੋਰ ਕੀ ਕਰਨਾ। ਉੱਥੇ ਜੋ ਹਾਲਾਤ ਬਣੇ ਆ 7 ਸਾਲਾਂ 'ਚ, 7 ਸਾਲਾਂ 'ਚ ਉਹੀ ਨਹੀਂ ਮਸਲੇ ਹੱਲ ਹੋਏ। ਜੋਸ਼ੀ ਸਾਹਿਬ ਦਾ ਹਲਕਾ ਜਾ ਕੇ ਵੇਖੋ ਆਲਾ ਦੁਆਲਾ, ਮੈਂ ਕਹਿੰਦਾ ਉਹ ਤੋਂ ਵਧੀਆ ਹਲਕਾ ਹੀ ਸ਼ਾਇਦ ਕੋਈ ਹੋਰ ਹੋਣਾ। ਮਤਲਬ ਹੱਥ ਜਿੱਥੇ ਪੈ ਜੇ, ਕਿਹੜਾ ਹੱਥ ਸੀ ਉਹਦਾ? 2.5 ਕਿਲੋ ਦਾ। ਮੁੜ ਕੇ ਉਹ ਆਪ ਹੀ 100 ਕਿਲੋ ਦਾ ਨਹੀਂ ਲੱਭੇ, 2.5 ਕਿਲੋ ਦੇ ਹੱਥ ਨੂੰ ਕੀ ਕਰਨਾ ਸੀ? ਇਸ ਲਈ ਇਹ ਆਪ ਦਾ ਪਰਖਿਆ ਬੰਦਾ, ਇਹਨੇ ਕੰਮ ਕਰਕੇ ਵਿਖਾਇਆ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਤੁਸੀਂ ਹੁਣ, ਤੁਹਾਨੂੰ ਇੱਕ ਬੇਨਤੀ ਹੈ, ਇਹ ਤਾਂ ਸਭ ਤੋਂ ਸੌਖਾ ਕੰਮ ਹੈ ਕਿ ਮਜੀਠੀਆ ਸਾਹਿਬ ਤੁਸੀਂ ਆ ਜਾਓ, ਮੈਨੂੰ ਜਿੱਥੇ ਕਹੋਗੇ ਮੈਂ ਆਊਂਗਾ, ਮਗਰ ਸਭ ਤੋਂ ਪਹਿਲਾਂ ਤੁਸੀਂ ਵੰਨ ਬਣਾ ਲਓ। ਹਰ ਵਾਰਡ ਦੇ ਅੰਦਰ ਤੁਸੀਂ ਬੈਠੇ ਹੋ, ਹਰ ਵਾਰਡ 'ਤੇ ਸੰਪਰਕ ਕਰਨਾ ਸ਼ੁਰੂ ਕਰੋ। ਇਹ ਦਿਓ, ਪਹਿਲਾਂ ਨਹੀਂ ਗਏ, ਪਹਿਲਾਂ ਵੀ ਬੜੇ ਗਏ ਆ। ਇਤਿਹਾਸ ਸਾਡਾ ਗੌਰਵਮਈ ਇਹ ਹੀ ਆ, 80-90% ਕੁਰਬਾਨੀਆਂ, 100% ਕਾਲੇ ਪਾਣੀ ਦੀ ਸਜ਼ਾ, ਤੇ ਜਾ ਕੇ ਫਿਰ ਬਾਹਰ ਨਹੀਂ ਆਏ। ਅੱਜ ਤੁਸੀਂ ਯਾਦ ਨਹੀਂ ਕਰਦੇ ਉਹਨਾਂ ਨੂੰ। ਭਾਈ ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ, ਔਰ ਸੱਚ ਝੂਠ ਨਿਕਲ ਕੇ ਆ ਜਾਣਾ।